ਅਲਾ ਯਾਰ ਖਾਂ ਤੇ ਦੌਲਤ ਰਾਏ ਨੂੰ ਸਾਹਮਣੇ ਰੱਖ ਕੇ ਮੈਂ ਸਾਰੀਆਂ ਵਿਚਾਰਾਂ ਤੁਹਾਡੇ ਸਾਹਮਣੇ ਰੱਖੀਆਂ। ਸਿੱਖ ਜਗਤ ਦੇ ਇਤਿਹਾਸਕਾਰਾਂ ਨੇ ਤੇ ਬਹੁਤ ਕੁਝ ਲਿਖਿਆ, ਉਹਨਾਂ ਦੀ ਕਲਮ ਤੋਂ ਕੁਰਬਾਨ ਜਾਈਏ, ਉਹਨਾਂ ਦੇ ਦਿਮਾਗ ਤੋਂ ਕੁਰਬਾਨ ਜਾਈਏ, ਪਰ ਮੈਂ ਅਰਜ਼ ਕਰਦਾ ਪਿਆ ਅਨਮਤੀਆਂ ਨੇ ਵੀ ਇਸ ਸਚਾਈ ਨੂੰ ਕਬੂਲਿਆ, ਅਨਮਤੀਆਂ ਨੇ ਵੀ ਇਸ ਗੱਲ ਨੂੰ ਕਬੂਲਿਆ। ਔਰ ਇਹ ਰਾਧਾ ਸੁਆਮੀ ਔਰ ਇਸ ਤਰ੍ਹਾਂ ਦੇ ਹੋਰ ਬੰਦੇ, ਪਤਾ ਅੱਜ ਕੱਲ੍ਹ ਕੀ ਪਏ ਕਹਿੰਦੇ ਨੇ? ਤੀਰ ਤਲਵਾਰ ਚਲਾਉਣ ਵਾਲੇ ਗੁਰੂ ਨਹੀਂ ਹੋਇਆ ਕਰਦੇ, ਇੰਜ ਪਏ ਕਹਿੰਦੇ ਨੇ ਪੰਜਾਬ ਦੇ ਭੋਲੇ ਭਾਲੇ ਸਿੰਘ ਲਪੇਟੇ ਚ ਆ ਜਾਂਦੇ। ਹਕੂਮਤ ਦੇ ਕੁਝ ਪਿੱਠੂ ਵੀ ਐਸਾ ਕਹਿਣ ਜੋ ਤੋਪ ਤੇ ਬੰਦੂਕ ਦੀ ਗੱਲ ਕਰੇ ਉਹ ਸੰਤ ਨਹੀਂ ਹੋਇਆ ਕਰਦਾ, ਉਹ ਤੇ ਇੱਕ ਸਿਪਾਹੀ ਹੈ। ਠੀਕ ਹੈ, ਮਹਾਰਾਣਾ ਪ੍ਰਤਾਪ ਦਾ ਦਰਜਾ ਦਿੱਤਾ ਜਾ ਸਕਦਾ, ਪਰ ਮੈਂ ਇਤਨੀ ਅਰਜ਼ ਕਰਾਂ, ਜੋ ਹਿੰਦੁਸਤਾਨ ਵਿੱਚ ਮਹਾਰਾਣਾ ਪ੍ਰਤਾਪ ਨੂੰ ਦਰਜਾ ਦਿੱਤਾ ਗਿਆ, ਜੋ ਸ਼ਿਵਾਜੀ ਮਰਾਠੇ ਨੂੰ ਦਰਜਾ ਦਿੱਤਾ ਗਿਆ, ਉਤਨਾ ਦਰਜਾ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਦਿੱਤਾ ਗਿਆ। ਇਹ ਵੀ ਮੈਂ ਅਰਜ਼ ਕਰਦਾ, ਉਤਨਾ ਵੀ ਨਹੀਂ, ਉਤਨੀ ਗੱਲ ਵੀ ਕੋਈ ਨਹੀਂ। ਇਤਨੀ ਵੱਡੀ ਬੇਇਨਸਾਫੀ ਉਸ ਮਹਾਬਲੀ ਸੂਰਮੇ ਨਾਲ ਹੈ ਜਿਸ ਨੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਦੀ ਖਾਤਰ ਆਪਣਾ ਸਭ ਕੁਝ ਕੁਰਬਾਨ ਕੀਤਾ, ਆਪਣਾ ਸਭ ਕੁਝ ਨਿਛਾਵਰ ਕੀਤਾ। ਭਗਤ ਕਬੀਰ ਦੀ ਇੱਕ ਪੰਕਤੀ ਨੂੰ ਆਧਾਰ ਬਣਾ ਕੇ ਮੈਂ ਵਿਚਾਰਾਂ ਤੁਹਾਡੇ ਸਾਹਮਣੇ ਰੱਖੀਆਂ। ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ, ਧਰਤੀ ਤੋਂ ਨਿਰਮਾਣਤਾ ਸਿੱਖਣੀ, ਪਵਨ ਤੋਂ ਪਵਿੱਤਰਤਾ ਸਿੱਖ, ਫੁਰਤੀਲਾਪਣ ਸਿੱਖਣਾ ਹੈ, ਪਾਣੀ ਤੋਂ ਪਵਿੱਤਰਤਾ ਸਿੱਖਣੀ ਹੈ, ਆਕਾਸ਼ ਤੋਂ ਸਮਾਨ ਦ੍ਰਿਸ਼ਟੀ ਸਿੱਖਣੀ ਹੈ, ਔਰ ਅਗਨ ਤੋਂ ਜੋਸ਼ ਲੈਣਾ, ਉਹ ਵੀ ਸਾਡੇ ਅੰਦਰ। ਪੁਰਖਾ ਜੋਸ਼ ਵੀ ਤੇਰੇ ਅੰਦਰ ਹੋਣਾ, ਤੂੰ ਮੁਰਦਾ ਹੈ ਤੇ ਅਣਖ ਤੇ ਜੋਸ਼ ਨਾ ਰਿਹਾ ਤੇ ਤੂੰ ਅਧਿਆਤਮਿਕ ਤੌਰ ਤੇ ਮੁਰਦਾ ਹੈ, ਔਰ ਕੀ ਮਰ ਗਿਆ। ਅੱਗ ਅੰਦਰ ਠੰਡੀ ਪੈ ਗਈ ਤੂੰ ਕਹਿ ਦੇਣਾ ਤੇ ਮਰ ਗਿਆ, ਤੇ ਜੋਸ਼ ਅੰਦਰ ਠੰਡਾ ਪੈ ਗਿਆ, ਅਣਖ ਅੰਦਰ ਨਹੀਂ ਰਹੀ, ਤੂੰ ਮਰ ਚੁੱਕੇ, ਮੁਰਦਾ, ਬਿਲਕੁਲ ਮਰ ਚੁੱਕੇ। ਠੀਕ ਹੈ, ਮਾੜਾ ਜਿਹਾ ਵੀ ਸਵਾਸ ਚੱਲਦਾ ਹੋਵੇ ਨਾ, ਮਾੜਾ ਜਿਹਾ, ਤਾਂ ਵੀ ਵੈਦ ਕਹਿੰਦਾ ਕੋਈ ਗੱਲ ਨਹੀਂ, ਮਰਿਆ ਨਹੀਂ ਹੈ। ਮਾੜੀ ਜਿਹੀ ਵੀ ਨਬਜ਼ ਚੱਲਦੀ ਹੋਵੇ ਤੇ ਕਹਿਣਾ ਪੈਂਦਾ ਹਾਂ ਕਿ ਮੈਂ ਦੇਖਦਾ ਕਈਆਂ ਦੇ ਅੰਦਰ ਬਿਲਕੁਲ ਮਾੜੀ ਜਿਹੀ ਨਬਜ਼ ਚੱਲਦੀ ਹੈ, ਸ਼ਾਇਦ ਸਤਿਗੁਰ ਦੀ ਬਾਣੀ ਇਹਨਾਂ ਨੂੰ ਸੁਰਜੀਤ ਕਰ ਦੇ, ਜੀਵਨ ਦੇ ਦੇ। ਮਾੜਾ ਜਿਹਾ ਕਿਧਰੇ ਸਵਾਲ ਲੈਣੇ, ਸਵਾਸ ਲੈਂਦੇ ਨੇ ਹਿਚਕੀ ਭਰ ਕੇ, ਜਿਵੇਂ ਮਰਨ ਦੇ ਕਿਨਾਰੇ ਹੁੰਦਾ, ਸ਼ਾਇਦ ਸਤਿਗੁਰ ਮਿਹਰ ਕਰੇ, ਬਖਸ਼ਿਸ਼ ਕਰੇ, ਸਵਾਸ ਚੱਲ ਪੈਣ, ਪਰ ਗੁਸਤਾਖੀ ਮਾਫ ਕੁਛ ਬਿਲਕੁਲ ਠੰਡੇ ਪੈ ਗਏ, ਮੁਰਦਾ ਹੀ ਹੋ ਗਏ, ਕੋਈ ਸਵਾਸ ਕੋਈ ਕੋਈ ਨਬਜ਼ ਨਹੀਂ ਚੱਲਦੀ ਪਈ। ਸਾਹਿਬ ਮਿਹਰ ਕਰਨ, ਬਖਸ਼ਿਸ਼ ਕਰਨ, ਇਹ ਸਵਾਸ ਅਣਖ ਦੇ ਚੱਲਦੇ ਰਹਿਣ, ਇਹ ਗਰਮੀ ਸਾਡੇ ਅੰਦਰ ਬਣੀ ਰਹੇ, ਇਹ ਜੋਸ਼ ਸਾਡੇ ਅੰਦਰ ਬਣਾ ਰਹੇ। ਭਗਤ ਕਬੀਰ ਜੀ ਮਹਾਰਾਜ ਦੇ ਕੇ ਬੋਲ ਨੇ, ਹਾਲਾਂਕਿ ਉਹ ਸੰਤ ਨੇ, ਭਗਤ ਨੇ, ਆਪ ਨੂੰ ਪਤਾ ਹੋਵੇ ਸਿਕੰਦਰ ਲੋਧੀ ਨਾਲ ਟੱਕਰ ਲਈ ਸੀ ਕਬੀਰ ਨੇ, ਬੜੀ ਜ਼ਬਰਦਸਤ। ਔਰ ਜਿਹੜੇ ਜਿਹੜੇ ਇਸ ਤਰ੍ਹਾਂ ਦੇ ਹਮ ਖਿਆਲ ਨੇ, ਉਹਨਾਂ ਹੀ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਵਰਨਾ ਹਜ਼ਾਰਾਂ ਭਗਤ ਹੋਏ ਨੇ ਹਿੰਦੁਸਤਾਨ, ਹੋਰ ਕਿਸੇ ਨੂੰ ਨੇੜੇ ਨਹੀਂ ਆਉਣ ਦਿੱਤਾ। ਇਤਨੀ ਮੈਂ ਅਰਜ਼ ਕਰਦਾ, ਜੋ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੇ ਵਿਚਾਰਾਂ ਨਾਲ ਸਹਿਮਤ ਨੇ, ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਵਿਚਾਰਧਾਰਾ ਦੇ ਮਾਲਕ ਨੇ। ਭਗਤ ਕਬੀਰ ਕਹਿੰਦੇ ਨੇ, ਐ ਬੰਦੇ ਤੂੰ ਨਿਰਮਾਣ ਜ਼ਰੂਰ ਬਣ ਕਿਉਂਕਿ ਤੇਰੇ ਅੰਦਰ ਧਰਤੀ ਹੈ, ਪਰ ਜੋਸ਼ ਵੀ ਚਾਹੀਦਾ ਕਿਉਂਕਿ ਤੇਰੇ ਅੰਦਰ ਅੱਗ ਹੈ, ਪਵਿੱਤਰਤਾ ਵੀ ਚਾਹੀਦੀ ਕਿਉਂਕਿ ਤੇਰੇ ਅੰਦਰ ਪਾਣੀ ਹੈ, ਫੁਰਤੀਲਾਪਣ ਵੀ ਚਾਹੀਦਾ ਕਿਉਂਕਿ ਤੇਰੇ ਅੰਦਰ ਹਵਾ ਹੈ, ਪਵਨ ਹੈ, ਔਰ ਸਮਾਨ ਦ੍ਰਿਸ਼ਟੀ ਵੀ ਚਾਹੀਦੀ ਹੈ ਕਿਉਂਕਿ ਤੇਰੇ ਅੰਦਰ ਆਕਾਸ਼ ਤੱਤ ਹੈ।